ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਟੌਪਿਕ ਦੇ ਉੱਤੇ ਗੱਲ ਕਰਨੀ ਆ ਜਿਹੜਾ ਵਕਾਰ ਭਿੰਡਰ ਵਾਲਾ ਹੋਇਆ ਪਾਕਿਸਤਾਨ ਦੇ ਵਿੱਚ, ਲਹਿੰਦੇ ਪੰਜਾਬ 'ਚ। ਤੇ ਮੈਂ ਵੀਡੀਓ ਅਟੈਚ ਕਰਦਾ, ਤੁਸੀਂ ਦੇਖੋ ਮਾੜੀ ਜੀ ਪਹਿਲਾਂ।
ਓਏ ਉਹ ਵਕਾਰ ਭਿੰਡਰ, ਉਹ ਵਕਾਰ ਭਿੰਡਰ ਉਹਨਾਂ ਦੇ ਆਉਂਦੇ। ਵੇਖਿਆ ਮੈਂ ਡਰ।
ਹਾਂਜੀ, ਹੁਣ ਤੁਸੀਂ ਵੀਡੀਓ ਵੇਖ ਹੀ ਲਈ ਹੋਣੀ ਆ। ਕੀ ਮਸਲਾ ਸੀ, ਕੀ ਗੱਲਬਾਤ ਆ, ਉਹਦੇ ਬਾਰੇ ਗੱਲ ਕਰਦੇ ਆ ਕਿ ਆਪਣਾ ਇਹ ਤਿੰਨੇ ਜਾਣੇ ਹਮਜ਼ਾ ਤੇ ਲੰਬੜਦਾਰ ਤੇ ਇੱਕ ਵਕਾਰ ਭਿੰਡਰ, ਇਹ ਗਏ ਸੀਗੇ ਸ਼ੇਖੂਪੁਰ ਉੱਥੇ ਮੰਡੀ ਦੇ ਵਿੱਚ। ਤੇ ਕੋਈ ਹਜੇ ਕਲੀਅਰ ਤਾਂ ਨਹੀਂ ਉਹਨਾਂ ਨੇ ਦੱਸਿਆ, ਮੈਂ ਫੋਨ ਲਾਇਆ ਸੀਗਾ ਤੇ ਮੈਸੇਜ ਵੀ ਕੀਤਾ ਤੇ ਹਜੇ ਉਹਨਾਂ ਨੇ ਨਾ ਕੋਈ ਰਿਪਲਾਈ ਨਹੀਂ ਆਇਆ ਵੀ ਕੀ ਗੱਲਬਾਤ ਆ, ਕਿਵੇਂ ਕੀ ਹੋਇਆ, ਫਾਈਟ ਕਿਉਂ ਹੋਈ ਆ। ਤੇ ਉਹ ਅੱਗੇ ਕਲੀਅਰ ਕਹਿੰਦੇ ਸੀਗੇ ਆਪਾਂ ਕਰਾਂਗੇ ਇੱਕ ਦੋ ਦਿਨਾਂ ਤੱਕ, ਕਿਸੇ ਉਹਨਾਂ ਦੇ ਮਤਲਬ ਨੇੜੇ ਵਾਲੇ ਬੰਦੇ ਨਾਲ ਗੱਲ ਹੋਈ ਸੀਗੀ। ਤੇ ਬਾਕੀ ਜਦੋਂ ਉਹ ਆਪ ਦੱਸਣਗੇ, ਕੁਛ ਨਾ ਕੁਛ ਵੀਡੀਓ ਪਾਉਣਗੇ ਜਾਂ ਦੱਸਣਗੇ ਕੀ ਗੱਲਬਾਤ ਆ, ਕੀ ਹੋਇਆ, ਤੇ ਉਹ ਚਲੋ ਆਪਾਂ ਅੱਗੇ ਤੁਹਾਨੂੰ ਦੱਸ ਹੀ ਦੇਵਾਂਗੇ। ਬਟ ਯਾਰ ਦੇਖਿਓ, ਵਧੀਆ ਬੰਦਾ ਉਹ, ਠੀਕ ਆ, ਮਿਹਨਤੀ ਬੰਦਾ ਆ। ਤੇ ਉਹਦੇ ਕੋਲ ਆਪਾਂ ਪਿੱਛੇ ਆ ਜਾ ਕੇ ਵੀ ਆਏ ਆ, ਰਹਿ ਕੇ ਵੀ ਆਏ ਆ, ਠੀਕ ਆ। ਸਮਝਦਾਰ ਬੰਦਾ ਉਹ, ਛੇਤੀ ਕੀਤਿਆਂ ਕਿਸੇ ਨੂੰ ਗਲਤ ਨਾ ਬੋਲੇ ਨਾ ਕਵੇ, ਠੀਕ ਆ, ਤੇ ਨਾ ਕਿਸੇ ਨਾਲ ਗਲਤ ਕਰੇ। ਤੇ ਇਹ ਪਤਾ ਨਹੀਂ ਹੁਣ ਉਹਨੂੰ ਵਿਚਾਰੇ ਨੂੰ ਕਿਵੇਂ ਘਸੀਟੀ ਫਿਰਦੇ ਸੀਗੇ, ਕਿਵੇਂ ਸੋਟੀਆਂ ਮਾਰੀ ਜਾਂਦੇ ਆ। ਯਾਰ ਅੱਲਾ ਦੇ ਬੰਦਿਓ, ਤੁਸੀਂ ਬਿਠਾ ਕੇ ਜੇ ਉਹਨੇ ਕੁਝ ਗਲਤ ਕਹਿ ਹੀ ਦਿੱਤਾ ਆ, ਬਿਠਾ ਕੇ, ਹਜੇ ਪਤਾ ਨਹੀਂ ਕਿਹਾ ਕਿ ਨਹੀਂ, ਉਹਨੂੰ ਬਿਠਾ ਕੇ ਗੱਲ ਕਰੋ, ਮੂੰਹ ਨਾਲ ਗੱਲ ਕਰ ਲਓ, ਉਹਨੂੰ ਸੋਟੀਆਂ ਮਾਰਨ ਦੀ ਕੀ ਲੋੜ ਆ ਬਾਈ। ਵੇਖ ਕੇ ਬਹੁਤ ਦੁੱਖ ਲੱਗਾ। ਇਹ ਗੱਲ ਯਾਰ ਜਮਾਂ ਸਹੀ ਨਹੀਂ ਹੈਗੀ ਇਹਨਾਂ ਬੰਦਿਆਂ ਦੀ, ਐ ਨਹੀਂ ਕਰਨਾ ਚਾਹੀਦਾ। ਤੇ ਉਹਦੇ ਨਾਲ ਬਹਿ ਕੇ ਮਸਲਾ ਹੱਲ ਕਰ ਲਓ। ਵੀ ਤੁਸੀਂ ਉਹਨੂੰ ਖਿੱਚੀ ਜਾਂਦੇ ਆ, ਕੋਈ ਇੱਧਰ ਨੂੰ ਲਈ ਜਾਂਦਾ ਖਿੱਚ ਕੇ, ਕੋਈ ਇੱਧਰ ਨੂੰ ਲਈ ਜਾਂਦਾ ਆ। ਉਹ ਵਿਚਾਰੇ ਬੰਦੇ ਤਿੰਨ ਨੇ ਤੇ ਉਹ ਜਿੰਨਾ ਸਾਰਾ ਝੁੰਡ ਤੇ ਉਹ ਇਕੱਠਾ ਹੋ ਕੇ ਤੇ ਕੋਈ ਉਹਨਾਂ ਨੂੰ ਕੁਛ ਕਹੀ ਜਾਂਦਾ, ਕੁਛ ਕੋਈ ਸੋਟੀਆਂ ਮਾਰੀ ਜਾਂਦਾ, ਕੋਈ ਖਿੱਚੀ ਜਾਂਦਾ। ਉਹਨਾਂ ਨੇ ਰਿਪੋਰਟ ਵੀ ਕਰਾਈ ਆ ਤੇ ਉਹਦਾ ਹਜੇ ਕੁਛ ਪਤਾ ਨਹੀਂ ਲੱਗਾ, ਇਨਵੈਸਟੀਗੇਸ਼ਨ ਚੱਲੀ ਜਾਂਦੀ ਆ। ਤੇ ਬਾਕੀ ਜਦ ਇਹ ਗੱਲ ਹੁੰਦੀ ਆ ਭਿੰਡਰ ਹੋਣਾ ਨਾਲ ਤੇ ਫਿਰ ਆਪਾਂ ਅੱਗੇ ਅਪਡੇਟ ਕਰਾਂਗੇ ਕੀ ਗੱਲਬਾਤ ਆ, ਕਿਉਂਕਿ ਉਹਨਾਂ ਨੇ ਇਹ ਕੱਲ੍ਹ ਕੱਲ੍ਹ ਗੱਲ ਹੋਈ ਆ ਤੇ ਕੱਲ੍ਹ ਦਾ ਉਹਨਾਂ ਦਾ ਕੋਈ ਉਹਨਾਂ ਨੇ ਵਲੋਗ ਵੀ ਨਹੀਂ ਪਾਇਆ, ਤੇ ਤਾਂ ਹੀ ਕਿਉਂਕਿ ਅਸੀਂ ਤਾਂ ਹੁਣ ਰੈਗੂਲਰ ਵੇਖਦੇ ਆ ਵਲੋਗ ਉਹਨਾਂ ਦੇ ਵੀ ਕਿਵੇਂ ਆ, ਕੀ ਗੱਲਬਾਤ ਆ। ਤੇ ਉਹ ਕੱਲ੍ਹ ਦਾ ਆਇਆ ਨਹੀਂ, ਤਾਂ ਹੀ ਮੈਂ ਕਹਿਣ ਡਿਆ ਸੀ ਮੈਂ ਕੋਈ ਨਾ ਕੋਈ ਪ੍ਰੋਬਲਮ ਆ। ਤੇ ਕੱਲ੍ਹ ਬਾਈ ਹੁਣ ਕਈਆਂ ਨੇ ਉਹ ਉਹਨਾਂ ਦੀ ਪਾਈ ਸੀਗੀ ਪੋਸਟ ਵੀ ਫਾਈਟ ਹੋਈ ਆ ਤੇ ਉਹਨਾਂ ਨੇ ਉੱਥੇ ਗਏ ਸੀਗੇ ਥਾਣੇ, ਰਿਪੋਰਟ ਹੋਈ ਆ, ਸਾਰੀ ਗੱਲਬਾਤ ਠੀਕ ਆ। ਤੇ ਬਹੁਤ ਦੁੱਖ ਲੱਗਾ ਇਹ ਗੱਲ ਸੁਣ ਕੇ, ਦੇਖ ਕੇ, ਤੇ ਯਾਰ ਉਹਨਾਂ ਨੂੰ ਬਹਿ ਕੇ ਗੱਲ ਨਿਬੇੜਨੀ ਚਾਹੀਦੀ ਸੀਗੀ। ਬਹਿ ਕੇ ਗੱਲ ਕਰ ਲਓ ਯਾਰ ਉਹਦੇ ਨਾਲ। ਹਾਂ, ਜੇ ਕੋਈ ਮਾੜਾ ਬੰਦਾ ਹੈ, ਚਲੋ ਆਪਾਂ ਉਹਦਾ ਵੀ ਨਹੀਂ ਸਾਥ ਦਿੰਦੇ ਜਿਹੜਾ ਮਾੜਾ ਬੰਦਾ। ਜੇ ਕੋਈ ਚੰਗਾ ਬੰਦਾ ਆ, ਆਪਾਂ ਉਹਦਾ ਤਾਂ ਸਾਥ ਦੇ ਸਕਦੇ ਹਾਂ ਨਾ। ਤੇ ਜੇ ਉਹ ਚੰਗਾ ਆ ਤਾਂ ਕਰਕੇ ਆਪਾਂ ਵੀਡੀਓ ਪਾਈ ਆ। ਤੇ ਬਾਕੀ ਜੇ ਕੋਈ ਅੱਗੇ ਅਪਡੇਟ ਹੋਈ ਤੇ ਦੇਖਦੇ ਆ। Thank you very much.